ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਬਾਈ ਜੀ ਬਹੁਤ ਫੋਨ ਆਉਂਦੇ ਸੀਗੇ ਕਿ ਬਾਈ ਜੀ ਰੰਧਾਵਾ ਬੱਕਰੇ ਦਾ ਅਚਾਰ ਕਦੋਂ ਤਿਆਰ ਹੋਣ ਲੱਗੂਗਾ, ਤੇ ਬਾਈ ਜੀ ਹੁਣ ਰੰਧਾਵਾ ਬੱਕਰੇ ਦੇ ਅਚਾਰ ਦੇ ਕਾਊਂਟਰ ਲੱਗਣੇ ਹੋ ਗਏ ਸ਼ੁਰੂ। ਤੇ ਬਾਈ ਜੇ ਕਿਸੇ ਵੀਰ ਨੇ ਰੰਧਾਵਾ ਬੱਕਰੇ ਦੇ ਅਚਾਰ ਦਾ ਟੇਸਟ ਦੇਖਣਾਗਾ, ਸਕਰੀਨ ਉੱਪਰ ਨੰਬਰ ਆ, ਕੰਟੈਕਟ ਕਰਕੇ ਤੁਸੀਂ ਆਪਣੇ ਘਰ ਵੀ ਮੰਗਵਾ ਸਕਦੇ ਹੋ। ਤੇ ਲੋਕੇਸ਼ਨ ਹੁਣ ਬਾਈਆਂ ਤੋਂ ਪੁੱਛ ਦਿਆਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਕਹਿ ਲਈਏ ਬਹੁਤ ਟਾਈਮ ਹੋ ਗਿਆ ਨਾ, ਦਰਸ਼ਕ ਫੋਨ ਕਰ ਰਹੇ ਸੀਗੇ ਵੀ ਬਾਈ ਕਦੋਂ ਰੰਧਾਵਾ ਬੱਕਰੇ ਦਾ ਅਚਾਰ ਤਿਆਰ ਹੋਊਗਾ।
ਹਾਂ ਬਾਈ ਜੀ, ਮੰਨ ਕੇ ਚਲੋ ਵੀ ਗਰਮੀ ਦੇ ਵਿੱਚ ਵੀ ਰੁਕਿਆ ਨਹੀਂ, ਪਰ ਐਂ ਹੁੰਦਾ ਵੀ ਇੱਕ ਸੀਜ਼ਨ ਸੀਜ਼ਨ ਹੁੰਦਾ, ਠੰਡ ਦਾ ਮੌਸਮ ਆ ਰਿਹਾ, ਜਿਵੇਂ ਸਰਦੀਆਂ ਦਾ ਸੀਜ਼ਨ ਆ ਰਿਹਾ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਕਿਸੇ ਨੂੰ ਕੋਈ ਮਤਲਬ ਕਿ ਸਿਹਤ ਦੀ ਪ੍ਰੋਬਲਮ ਆ, ਹੱਡੀਆਂ ਦੀ ਪ੍ਰੋਬਲਮ ਆ, ਕੋਈ ਪੀੜ ਦਰਦ ਆ, ਕੋਈ ਜਿਵੇਂ ਮੰਨ ਲਾ ਵੀ ਰੀੜ੍ਹ ਦੀ ਹੱਡੀ ਜਾਂ ਕੋਈ ਸੱਟ ਵੱਜੀ ਆ, ਕਿਸੇ ਵੀ ਤਰ੍ਹਾਂ ਦਾ, ਜਿਵੇਂ ਜਿੰਮਾਂ ਵਾਲੇ ਮੁੰਡੇ, ਕਬੱਡੀ ਵਾਲੇ, ਹੈਲ ਮਤਲਬ ਕਿ ਪੂਰਾ ਘੈਂਟ ਸਵਾਦ ਹੈ, ਪੂਰਾ ਟੇਸਟੀ ਚੀਜ਼ ਹੈ ਤੇ ਪੂਰੀ ਸ਼ੁੱਧ ਚੀਜ਼ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਗਾਰੰਟੀ ਤੇ ਵਾਰੰਟੀ ਜੀ?
ਗਾਰੰਟੀ ਤੇ ਵਾਰੰਟੀ ਦਾ ਇਹ ਹੈ ਬਾਈ ਜੀ, ਅਗਰ ਕਿਸੇ ਵੀ ਸਮੱਸਿਆ ਦੀ ਕੋਈ ਮੰਨ ਕੇ ਦਿੱਕਤ ਆਉਂਦੀ ਆ, ਸ਼ਾਇਦ ਕੋਈ ਉੱਲੀ ਲੱਗਦੀ ਆ, ਟੇਸਟ ਨਹੀਂ ਵਧੀਆ ਲੱਗਦਾ, ਤੁਸੀਂ ਲੈ ਗਏ, ਖੱਟਾ ਹੋ ਗਿਆ, ਕੋਈ ਵੀ ਦਿੱਕਤ ਆ ਗਈ, ਉਹਦੀ ਮਨੀ ਬੈਕ ਗਾਰੰਟੀ ਹੈ।
ਠੀਕ ਹੈ ਜੀ, Money back guarantee.
Money back guarantee ਹੈ। ਵਾਰੰਟੀ ਇਹ ਆ ਵੀ ਬਾਈ ਚੇਂਜ ਕਰਕੇ ਵੀ ਦੇਵਾਂਗੇ।
ਠੀਕ ਹੈ ਜੀ,
ਅਗਰ ਕਿਸੇ ਨੂੰ ਮੰਨ ਲਓ ਵੀ ਸ਼ਾਇਦ ਨਹੀਂ ਅਗਲਾ ਕਹਿੰਦਾ ਯਾਰ ਵੀ ਆਪਾਂ ਨੂੰ ਤਾਂ ਇਹ ਵਧੀਆ ਨਹੀਂ ਲੱਗਿਆ, ਠੀਕ ਹੈ, ਸਾਨੂੰ ਤਾਂ ਬੱਕਰੇ ਦਾ ਲੈਣਾ, ਬੱਕਰੇ ਦਾ ਦੇ ਦਾਂਗੇ, ਮੁਰਗੇ ਦਾ ਲੈਣਾ ਮੁਰਗੇ ਦਾ ਲੈ ਲਓ, ਕੋਈ ਵੀ ਟੇਸਟ ਤੁਸੀਂ ਸਾਡੇ ਟੇਸਟ ਸਾਰੀ ਟੌਪ ਤੋਂ ਟੌਪ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਸ ਵਕਤ ਮੇਨ ਲੋਕੇਸ਼ਨ ਕਿੱਥੇ ਖੜੇ ਆ ਬਾਈ ਜੀ ਆਪਾਂ?
ਮੇਨ ਲੋਕੇਸ਼ਨ ਆਪਾਂ ਜੀ ਸੰਗਰੂਰ ਖੜਿਆਂਗੇ, ਸੰਗਰੂਰ ਪੁਲਿਸ ਲਾਈਨ ਦੇ ਬਿਲਕੁਲ ਅੱਧਾ ਕਿਲੋਮੀਟਰ ਦੇ ਆਲੇ ਦੁਆਲੇ ਖੜੇ ਆ।
ਠੀਕ ਹੈ ਜੀ।
ਹਾਂਜੀ
ਸਟਾਰਟਿੰਗ ਰੇਟ ਤੇ ਲਾਸਟ ਰੇਟ ਬਾਈ ਜੀ ਕੀ ਹੈਗਾ ਆਪਣਾ?
ਹਾਂ, ਰੇਟ ਸਾਢੇ ਅੱਠ ਸੌ ਰੁਪਏ ਕਿਲੋ ਆ ਬਾਈ ਜੀ, ਤੇ ਇਸੇ ਲਈ ਪੈਕਿੰਗ ਆਪਣੇ ਕੋਲੇ ਹਾਫ ਕੇ ਜੀ ਦੇ ਵਿੱਚ ਸਾਢੇ ਚਾਰ ਸੌ ਦੀ ਤੇ ਅੱਠ ਸੌ ਗ੍ਰਾਮ ਦੇ ਵਿੱਚ ਸੱਤ ਸੌ ਦੀ ਪੈਕਿੰਗ, ਇੱਕ ਕਿਲੋ ਦੇ ਵਿੱਚ ਸਾਢੇ ਅੱਠ ਸੌ ਦੀ ਪੈਕਿੰਗ, ਦੋ ਕਿਲੋ ਦੀ, ਪੰਜ ਕਿਲੋ ਦੀ ਅੱਗੇ ਵੱਡੀਆਂ ਪੈਕਿੰਗ।
ਠੀਕ ਹੈ ਜੀ, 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 ਠੀਕ ਹੈ ਜੀ। ਤੇ ਜੇ ਡਿਲੀਵਰੀ ਦੀ ਗੱਲ ਕਰੀਏ ਬਾਈ ਜੀ?
ਡਿਲੀਵਰੀ ਬਾਈ ਜੀ ਮਤਲਬ ਕਿ ਚਾਲੀ ਕਿਲੋਮੀਟਰ ਤੱਕ, ਤੀਹ ਚਾਲੀ ਕਿਲੋਮੀਟਰ ਤੱਕ, ਜਿਵੇਂ ਆਮ ਕੋਈ ਤੇਲ ਖਰਚੇ ਥੋੜ੍ਹੇ ਬਹੁਤ ਲੈਤੇ ਜਾਂਦੇ ਆ, ਵੀਹ ਪੰਜਾਹ ਰੁਪਏ, ਸੌ ਰੁਪਏ ਇੱਦਾਂ ਦਾ, ਜਿਹੜਾ ਦੂਰ ਆ ਉਹਦੀ ਕਿਲੋਮੀਟਰ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਹੁੰਦਾ ਨਾ,
ਇੱਕ ਬਾਈ ਆਪਾਂ ਇਹ ਤੇ ਸਾਬਣ ਤੇ ਮਾੜਾ ਜ਼ਿਆਦਾ ਫੋਕਸ, ਅੱਛਾ ਚੱਲ ਰਹੀ ਆ।
ਇੱਕ ਇੱਕ ਮਿੰਟ, ਵੀਡੀਓ ਚੱਲ ਰਹੀ ਆ।
ਜਿਵੇਂ ਲਾ ਲਓ ਹੁਣ ਬਾਈ ਜੀ, ਕਈ ਵਾਰ ਹੁੰਦਾ ਹੈਗਾ ਕੋਰੀਅਰ ਵਾਲਾ, ਕੋਰੀਅਰ ਸਿਸਟਮ 'ਚ ਪਤਾ ਕੀ ਹੁੰਦਾ ਕਿ ਜੇ ਆਪਾਂ ਚੀਜ਼ ਵੱਧ ਮੰਗਾਉਣਾ ਹੈਗਾ, ਠੀਕ ਹੈ ਜੀ, ਉਹਦੇ ਵਿੱਚ ਵੱਧ ਰੁਪਈਏ ਲੈ ਜਾਂਦੇ ਨੇ।
ਹਾਂਜੀ ਹਾਂਜੀ,
ਜੇ ਤੋਂ ਤੋਂ ਵੱਧ ਚੀਜ਼ ਮੰਗਾਉਂਦਾ ਗਾ, ਵੱਧ ਕੁਆਂਟੀਟੀ 'ਚ ਮੰਗਾਉਣਾ, ਤਾਂ ਉਹਦੇ ਵਿੱਚ ਫਾਇਦਾ ਹੋਊ, ਘੱਟ ਰੁਪਈਏ ਲਓਗੇ,
ਅਸੀਂ ਘੱਟ ਰੁਪਏ ਅਸੀਂ ਘੱਟ ਰੁਪਏ ਲਵਾਂਗੇ ਜੀ। ਜਿੰਨੀ ਕੁਆਂਟੀਟੀ ਵੱਧ ਹੋਊ ਉਨੀ ਅਸੀਂ ਤੁਹਾਡੇ ਡਿਲੀਵਰੀ ਪੰਜ ਕਿਲੋ ਤੋਂ ਬਾਅਦ ਤੁਹਾਨੂੰ ਡਿਲੀਵਰੀ ਐ ਨਹੀਂ ਪਤਾ ਵੀ ਮਤਲਬ ਕਿ ਸੱਤਰ ਅੱਸੀ ਕਿਲੋਮੀਟਰ ਤੱਕ ਫ੍ਰੀ ਦੇ ਦਾਂਗੇ।
ਫ੍ਰੀ ਮਿਲ ਜੇ ਸੱਤਰ ਅੱਸੀ ਕਿਲੋਮੀਟਰ ਦੂਰ ਤੱਕ।
ਹਾਂ, ਸੱਤਰ ਕੁ ਕਿਲੋਮੀਟਰ ਤੱਕ ਤੁਹਾਨੂੰ ਜਿਹੜੀ ਪੰਜ ਕਿਲੋ ਦੀ ਡਿਲੀਵਰੀ ਉਹ ਫ੍ਰੀ ਦੇ ਦਿਆਂਗੇ।
ਠੀਕ ਹੈ ਜੀ। ਜੇ ਗੱਲਬਾਤ, ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਫੀਲਡ 'ਚ ਆਏ ਨੂੰ?
ਹਾਂਜੀ, ਇਸ ਵਾਰੀ ਬਾਈ ਜੀ ਸਾਡਾ ਤੀਜਾ ਸਾਲ ਹੈਗਾ।
ਠੀਕ ਹੈ ਜੀ,
ਕਸਟਮਰ ਨੇ ਬਹੁਤ ਹੀ ਲਾਇਕ ਕੀਤਾ, ਬਹੁਤ ਪਸੰਦ ਕੀਤਾ ਰੰਧਾਵਾ ਬੱਕਰੇ ਦੇ ਅਚਾਰ ਨੂੰ।
ਠੀਕ ਹੈ ਜੀ।
ਠੀਕ ਹੈ,
ਤੇ ਪਿਛਲੇ ਸਾਲਾਂ ਨਾਲੋਂ ਐਤਕੀ ਕੀ ਚੇਂਜ ਆ ਬਾਈ ਜੀ?
ਚੇਂਜ ਇਹ ਹੈ ਜੀ, ਬਾਕੀ ਜਿਵੇਂ ਛੋਟੀਆਂ ਪੈਕਿੰਗਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਸ਼ਹਿਰਾਂ ਦੇ ਲੋਕ ਸੀ, ਸ਼ਾਮ ਨੂੰ ਮਨ ਕੇ ਇੰਜੋਏ ਕਰਨਾ ਹੁੰਦਾ ਉਹਨਾਂ ਨੇ।
ਠੀਕ ਹੈ ਜੀ,
ਹਰ ਅੱਜ ਸ਼ਡਿਊਲ ਇੰਨਾ ਬਿਜੀ ਆ ਵੀ ਕਿਸੇ ਬੰਦੇ ਕੋਲੇ ਘਰੇ ਬਣਾਉਣ ਦਾ ਸਮਾਂ ਨਹੀਂ, ਕਿਉਂਕਿ ਇਹ ਰੈਸਪੀ ਇੱਦਾਂ ਦੀ ਆ, ਬਹੁਤ ਮਿਹਨਤ ਲੱਭਦੀ ਆ।
ਠੀਕ ਹੈ ਜੀ,
ਠੀਕ ਆ, ਹੁਣ ਇਹ ਰੈਸਪੀ ਤੁਹਾਨੂੰ ਲਗਭਗ ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਸਾਰੇ ਸ਼ਹਿਰਾਂ ਦੇ ਵਿੱਚ ਅਵੇਲੇਬਲ ਆ।
ਠੀਕ ਹੈ, ਠੀਕ ਹੈ। ਜਿਵੇਂ ਪਿਛਲੇ ਸਾਲਾਂ 'ਚ ਨਾ ਜਾਈਏ ਆਪਾਂ, ਉਦੋਂ ਕਹਿੰਦੇ ਹੁੰਦੇ ਸੀ ਲੋਕ ਵੀ ਸਾਨੂੰ ਕਿਲੋ ਤੋਂ ਘੱਟ ਅਚਾਰ ਚਾਹੀਦਾ ਗਾ, ਵੀ ਅਸੀਂ ਇੱਕ ਵਾਰੀ ਟੇਸਟ ਲਈਏ, ਫਿਰ ਇਸ ਤੋਂ ਬਾਅਦ ਪੰਜ ਕਿਲੋ ਮੰਗਵਾਵਾਂਗੇ ਨਾ ਬਾਈ ਜੀ।
ਹਾਂ, ਟੇਸਟ ਲਈ ਹੈ ਬਿਲਕੁਲ ਜੀ। ਹੁਣ ਟੇਸਟ ਆ ਜਿਹੜਾ ਉਹ ਬਿਲਕੁਲ ਛੋਟੀਆਂ ਪੈਕਿੰਗਾਂ ਦੇ ਵਿੱਚ ਵੀ ਆ ਚੁੱਕਿਆ।
ਠੀਕ ਹੈ ਜੀ।
ਤੁਹਾਨੂੰ ਮੱਛੀ ਦਾ ਅਚਾਰ ਵੀ ਮਿਲੂ, ਬੱਕਰੇ ਦਾ ਵੀ ਮਿਲੂ, ਦੇਸੀ ਮੁਰਗੇ ਦਾ ਵੀ ਮਿਲੂ ਤੇ ਮਸ਼ਰੂਮ ਦਾ ਪਿਕਲ ਵੀ ਮਿਲੂਗਾ ਜਿਹੜਾ ਵੈਜ ਹੈ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਹਰੇਕ ਪ੍ਰਕਾਰ ਦਾ ਆਪਣੀ ਰਸੋਈ 'ਚ ਤਿਆਰ ਅਚਾਰ ਤਿਆਰ ਹੁੰਦਾ।
ਰਸੋਈ 'ਚ ਤਿਆਰ ਹੁੰਦਾ।
ਠੀਕ ਹੈ ਬਾਈ। ਜੇ ਕਿਸੇ ਨੇ ਬਣਵਾਉਣਾ ਖੁਦ ਆਪਣੇ, ਮਤਲਬ ਕਿ ਮੀਟ ਲਿਆ ਕੇ, ਫੇਰ ਬਾਈ ਜੀ?
ਉਹ ਲੌਂਗੋਵਾਲ ਦੇ ਵਿੱਚ ਆਪਣੀ ਰਸੋਈ ਹੈ ਜੀ, ਰੰਧਾਵਾ ਰਸੋਈ, ਪਹਿਲਾਂ ਵੀਡੀਓ ਤੇ ਵੀ ਦੇਖਿਆ ਹੋਊਗਾ।
ਹਾਂਜੀ।
ਤਾਂ ਉੱਥੇ ਤੁਸੀਂ ਆਓ, ਆਪਣਾ ਮਟਨ ਲੈ ਕੇ ਆਓ ਚਾਹੇ ਸਾਡਾ ਲਓ, ਤੇ ਉੱਥੋਂ ਤੁਸੀਂ ਮੌਕੇ ਤੇ ਆਪਦੇ ਬੈਠ ਕੇ ਸਾਹਮਣੇ ਬਣਵਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ
ਤੇ ਕਈ ਵੀਰ ਨਾਨ ਵੈਜ ਹੁੰਦੇ ਨੇਗੇ ਤੇ ਕਈ ਵੈਜ ਹੁੰਦੇ ਨੇ, ਉਹਨਾਂ ਵਾਸਤੇ ਰੰਧਾਵਾ ਸਾਬਣ ਆ ਗਈ ਬਾਈ ਜੀ। ਤੇ ਸਾ
ਹਾਂ, ਰੰਧਾਵਾ ਸਾਬਣ ਵੀ ਹੈ ਜੀ, ਉਹ ਵੀ ਹਰਬਲ ਹੈ, ਦੇਖੋ ਬਹੁਤ ਵਧੀਆ।
ਠੀਕ ਆ ਜੀ। ਤੇ ਕਿੰਨੇ ਪ੍ਰਕਾਰ ਦੀਆਂ ਬਾਈ ਜੀ ਆਪਣੇ ਕੋਲੇ ਸਾਬਣ ਆ ਜਾਂਦੀਆਂ ਨੇ ਬਾਈ?
ਹਾਂਜੀ ਹਾਂ, ਆਪਣੇ ਕੋਲੇ ਪੰਜ ਛੇ ਫਲੇਵਰ ਹੈ ਬਾਈ ਜੀ। ਜਿਸ ਤਰ੍ਹਾਂ ਇੰਨੀ ਕੁ ਵਧੀਆ ਸਾਬਣ ਹੈਗੀ ਐਲੋਵੀਰਾ, ਠੀਕ ਹੈ ਜੀ, ਨਿੰਮ ਦੀ, ਹਲਦੀ ਦੀ, ਬੱਕਰੀ ਦੇ ਦੁੱਧ ਦੀ ਸਾਬਣ, ਨਿੰਮ ਦਾ ਤੇਲ, ਰਾਖ ਦੀ ਸਾਬਣ, ਹਨੀ ਦੀ ਸਾਬਣ, ਬਹੁਤ ਸਾਰੇ ਫਲੇਵਰ ਹੈ।
ਐਲੋਵੇਰਾ, ਨਿੰਮ ਦੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਤੁਹਾਨੂੰ ਸੰਗਰੂਰ ਵਾਸੀਆਂ ਨੂੰ ਇੱਥੋਂ ਲੋਕਲ ਵੀ ਮਿਲ ਜਾਣਗੇ, ਉਹਦੀ ਵੀ ਸਾਰੀ ਡਿਲੀਵਰੀ ਵੀ ਕਰਵਾਵਾਂਗੇ।
ਠੀਕ ਆ ਬਾਈ ਜੀ।
ਹਾਂਜੀ ਹਾਂ।
ਤੇ ਆਜੋ ਆਪਾਂ ਅੰਦਰ ਚੱਲਦੇ ਆਂਗੇ, ਹੁਣ ਤੁਹਾਨੂੰ ਅੰਦਰੋਂ ਵੀ ਦਿਖਾਉਣਾਂਗੇ ਬਾਈ ਜੀ, ਕਿਉਂਕਿ ਅੱਜ ਰਸ ਥੋੜਾ ਜਿਹਾ ਜ਼ਿਆਦਾ ਸੀਗਾ। ਤੇ ਬਾਕੀ ਬਾਈ ਮਿੰਟਾ ਢਿੱਲੋਂ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਵਧੀਆ ਵਧੀਆ।
ਠੀਕ ਆ ਬਾਈ ਜੀ। ਤੇ ਦਿਓ ਬਾਈ ਜੀ ਰਿਵਿਊ, ਤੇ ਇਸ ਵਕਤ ਜਿਵੇਂ ਆਪਾਂ ਲਾ ਲਈਏ ਕਿੱਥੇ ਖੜਾਂਗੇ ਜੀ?
ਇਸ ਟਾਈਮ ਆਪਾਂ ਖੜੇ ਆਂ ਵੀਰੇ ਸੰਗਰੂਰ ਤੋਂ ਪੁਲਿਸ ਲਾਈਨ ਤੇ ਬਡਰੁੱਖਾਂ ਨੂੰ ਜਾਂਦੇ ਜਦੋਂ ਆਪਾਂ barnala ਰੋਡ ਵੀ ਵੱਜ ਜਾਂਦਾ, ਉਹਦੇ ਬਿਲਕੁਲ ਸੈਂਟਰ 'ਚ ਬੈਠੇ ਆ ਜੀ ਆਪਾਂ।
ਠੀਕ ਹੈ ਜੀ।
ਛਿਆਹਠ ਵਿੱਚ ਛਿਆਹਠ ਕੇ ਵੀ ਗ੍ਰਿਡ ਆ ਪਿੱਛੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜੇ ਗੱਲਬਾਤ ਕਰੀਏ ਬਾਈ ਜੀ ਉਰੇ ਆਉਣ ਦੀ ਟਾਈਮਿੰਗ ਤੇ ਸ਼ਾਮ ਦੀ ਟਾਈਮਿੰਗ ਕੀ ਹੈ ਬਾਈ ਜੀ?
ਉਰੇ ਆਉਣ ਦੀ ਟਾਈਮਿੰਗ ਵੀਰੇ ਸਵੇਰੇ ਨੌ ਵਜੇ ਆ ਤੇ ਸ਼ਾਮ ਨੂੰ ਨੌ ਵਜੇ ਤੱਕ ਹੈ ਜੀ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂਜੀ
ਤੇ ਡਿਲੀਵਰੀ ਹੈਗੀ ਹੈਗੀ ਜਿੱਥੇ ਤੱਕ ਮਰਜ਼ੀ ਮੰਗਾਉਣੀ ਹੋਵੇ।
ਹਾਂ, ਡਿਲੀਵਰੀ ਦਾ ਕੋਈ ਚੱਕਰ ਨਹੀਂ ਹੈਗਾ, ਜਿੱਥੇ ਕੋਈ ਜਿੱਥੇ ਵੀ ਕਹੇ ਯਾਰ ਉੱਥੇ ਹੀ ਪਹੁੰਚਾ ਦਾਂਗੇ, ਕੋਈ ਵਹਿਮ ਨਹੀਂ ਹੈਗਾ।
ਠੀਕ ਆ ਬਾਈ ਜੀ।
ਡਿਲੀਵਰੀ ਦਾ ਵੀਰੇ ਆਲ ਪੰਜਾਬ ਹਰਿਆਣੇ 'ਚ ਆਪਣੀ ਡਿਲੀਵਰੀ ਪੱਕੀ ਹੈ ਜੀ।
ਹਾਂ ਹਾਂ
ਠੀਕ ਆ ਜੀ।
ਹਾਂ ਜੀ ਹਾਂ।
ਠੀਕ ਆ ਬਾਈ ਜੀ। ਸੋ ਜਿਵੇਂ ਬਾਈ ਰੰਧਾਵਾ ਨੇ ਦੱਸਿਆ, ਤੁਹਾਡੀ ਵੀ ਗਾਰੰਟੀ ਤੇ ਵਾਰੰਟੀ ਪੂਰੀ?
ਹਾਂਜੀ, ਐਨ ਗਾਰੰਟੀ ਤੇ ਵਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਬਿਲਕੁਲ। ਜੇ ਐਦਾਂ ਵੀਰੇ ਆਪਾਂ ਕਿਸੇ ਨੂੰ ਦਿੰਦੇ ਹਾਂ ਪ੍ਰੋਡਕਟ, ਕਿਉਂਕਿ ਆਪਣਾ ਪ੍ਰੋਡਕਟ ਹੈਗਾ ਬਿਨਾਂ ਕੈਮੀਕਲ ਤੋਂ। ਇਹ ਆਪਣੀ ਜਿਹੜੀ ਚੀਜ਼ ਆ, ਰੈਸਪੀ ਆ ਜਿਹੜੀ ਆਪਣੀ, ਆਪਾਂ ਇੱਕ ਹੁੰਦਾ ਸ਼ਹਿਰਾਂ ਦੀ ਸ਼ਹਿਰਾਂ ਦੀ ਰੈਸਪੀ ਮੰਨੀ ਜਾਂਦੀ ਆ, ਹਲਵਾਈਆਂ ਵਾਲੀ ਰੈਸਪੀ ਕਹਿੰਦੇ ਨੇ ਜਿਹਨੂੰ, ਜ਼ਿਆਦਾ ਹਾਂ ਤੇਜ਼ਾਬ ਬਣ ਜਾਂਦਾ, ਜ਼ਿਆਦਾ ਮਸਾਲੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ। ਜਿਨ੍ਹਾਂ ਨਾਲ ਤੇਜ਼ਾਬ ਬਣਨ ਲੱਗ ਜਾਂਦਾ। ਠੀਕ ਹੈ ਜੀ।
ਜਿਹੜੀ ਆਪਣੀ ਰੈਸਪੀ ਆ ਇਹ ਵੀਰੇ, ਜਿਹੋ ਜਿਹੀ ਆਪਾਂ ਘਰੇ ਦਾਲ ਸਬਜ਼ੀ ਬਣਾਉਣੇ ਤੇ ਆ, ਉਹ ਰੈਸਪੀ ਆਪਣੀ ਇਹ, ਉਹ ਰੈਸਪੀ ਆਪਣੀ ਵੀਰੇ।
ਠੀਕ ਆ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ।
ਬਹੁਤ ਬਹੁਤ।
ਜੇ ਕਿਸੇ ਵੀਰ ਨੇ ਰੰਧਾਵਾ ਬੱਕਰੇ ਦੇ ਅਚਾਰ ਦਾ ਟੇਸਟ ਦੇਖਣਾਗਾ ਤਾਂ ਸਕਰੀਨ ਉੱਪਰ ਨੰਬਰ ਹੈ, ਕੰਟੈਕਟ ਕਰਕੇ ਆਪਣੇ ਘਰ ਵੀ ਮੰਗਵਾ ਸਕਦੇ ਹੋ ਤੇ ਇੱਥੇ ਮੇਨ ਲੋਕੇਸ਼ਨ ਤੋਂ ਵੀ ਖਰੀਦ ਸਕਦੇ ਹੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ।